ਗੂਜਰੀ ਸ੍ਰੀ ਰਵਿਦਾਸ ਜੀਓ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੂਧ ਤਾਂ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨ ਪਾਵੋ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਪੱਚੀ, ਭਗਤਾਂ ਕੀ ਬਾਣੀ ਕੇ ਅੰਤਰਗਤ ਗੂਜਰੀ ਰਾਗ ਦੇ ਵਿੱਚ ਸ੍ਰੀ ਰਵਿਦਾਸ ਜੀਓ ਕਾ ਪਦਾ ਤੀਸਰੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਦੂਧ ਤਾਂ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਦੂਧ ਤਾਂ ਬਛਰੈ ਥਨਹੁ ਬਿਟਾਰਿਓ, ਅਰਥਾਤ ਕਿ ਬੇਸ਼ੱਕ ਕਰਮੀ ਕਾਂਡੀ ਲੋਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਚੜਾਵਾ ਚੜਾਉਣ ਦੇ ਲਈ ਦੁੱਧ ਵਗੈਰਾ ਨੂੰ ਪਵਿੱਤਰ ਗਿਣਦੇ ਹਨ, ਪਰੰਤੂ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਗਾਂ ਵਗੈਰਾ ਦਾ ਦੁੱਧ ਤਾਂ ਉਸਦੇ ਵੱਛੇ ਨੇ ਥਣਾਂ ਦੇ ਵਿੱਚ ਹੀ ਵਿਗਾੜ ਦਿੱਤਾ, ਭਾਵ ਕਿ ਜੂਠਾ ਕਰ ਦਿੱਤਾ। ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਗਾਂ ਨੂੰ ਚੋਣ ਤੋਂ ਪਹਿਲਾਂ ਵੱਛੇ ਵਗੈਰਾ ਨੂੰ ਉਸਦੇ ਥੱਲੇ ਛੱਡਿਆ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਭਾਈ ਦੁੱਧ ਕਿਵੇਂ ਪਵਿੱਤਰ ਹੋਇਆ? ਕਹਿੰਦੇ ਦੁੱਧ ਤਾਂ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਫੂਲ ਭਵਰ ਜਲ ਮੀਨ ਬਿਗਾਰਿਓ, ਅਰਥਾਤ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਕੁਝ ਲੋਕ ਫੁੱਲਾਂ ਤੇ ਜਲ ਨੂੰ ਪਵਿੱਤਰ ਜਾਣ ਕੇ ਉਸ ਪਰਮੇਸ਼ਰ ਜੀ ਦੇ ਦਰ ਤੇ ਚੜਾਵਾ ਚੜਾਉਂਦੇ ਹਨ, ਪਰੰਤੂ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਫੁੱਲਾਂ ਨੂੰ ਤਾਂ ਭਾਈ ਭੌਰੇ ਨੇ ਟਾਹਣੀ ਦੇ ਨਾਲ ਹੀ ਜੂਠਾ ਕਰ ਦਿੱਤਾ, ਭਾਵ ਕਿ ਫੁੱਲ ਦੀ ਤਾਂ ਟਾਹਣੀ ਦੇ ਨਾਲ ਹੀ ਭੌਰਾ ਵਾਸ਼ਨਾ ਲੈ ਜਾਂਦਾ ਹੈ ਪਰਮੇਸ਼ਰ ਦੇ ਦਰ ਤੋਂ ਜਾਂ ਇਸ਼ਟ ਦੇਵ ਦੇ ਦਰ ਤੋਂ ਚੜਾਉਣ ਤੋਂ ਪਹਿਲਾਂ ਹੀ। ਅਤੇ ਮਹਾਰਾਜ ਕਹਿੰਦੇ ਜਲ ਮੀਨ ਬਿਗਾਰਿਓ, ਅਰਥਾਤ ਕਿ ਜਲ ਨੂੰ ਤਾਂ ਮੱਛੀਆਂ ਨੇ ਨਦੀ ਵਗੈਰਾ ਦੇ ਵਿੱਚ, ਪਾਣੀ ਦੇ ਸੋਮੇ ਦੇ ਵਿੱਚ, ਸਮੁੰਦਰ ਵਗੈਰਾ ਦੇ ਵਿੱਚ ਹੀ ਵਿਗਾੜ ਦਿੱਤਾ, ਭਾਵ ਕਿ ਜਲ ਜੀਵਾਂ ਨੇ ਜੂਠਾ ਕਰ ਦਿੱਤਾ।
ਸੋ ਇਸ ਕਰਕੇ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਅਰਥਾਤ ਕਿ ਹੇ ਮੇਰੀ ਮਾਈ, ਮੈਂ ਉਸ ਗੋਬਿੰਦ ਜੀ ਦੀ ਪੂਜਾ ਹਿੱਤ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪੂਜਾ ਹਿੱਤ ਕਹਾ ਲੈ ਚਰਾਵੋ, ਕਿੱਥੋਂ ਕਿਹੜੀ ਚੀਜ਼ ਲੈ ਕੇ ਚੜਾਵਾ ਚੜਾਉਣੀ ਕਰਾਂ ਜੋ ਸੁੱਚੀ ਹੋਵੇ। ਮਹਾਰਾਜ ਕਹਿੰਦੇ ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਅਵਰ ਨ ਫੂਲ ਅਰਥਾਤ ਕਿ ਹੋਰ ਕੋਈ ਫੁੱਲ ਵਗੈਰਾ ਨਹੀਂ ਹੈ ਜੋ ਸੁੱਚੇ ਅਥਵਾ ਪਾਕ ਪਵਿੱਤਰ ਹੋਣ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਅਨੂਪ ਨਾ ਪਾਵੋ, ਅਰਥਾਤ ਕਿ ਅਸੀਂ ਕੇਵਲ ਅਜਿਹੀਆਂ ਚੀਜ਼ਾਂ ਵਸਤਾਂ ਦਾ ਚੜਾਵਾ ਚੜਾਉਂਦੇ ਹੋਏ ਉਸ ਅਨੂਪ ਅਰਥਾਤ ਉਪਮਾ ਤੋਂ ਰਹਿਤ ਬੇਨਜ਼ੀਰ ਵਚਿੱਤਰ ਪਰਮੇਸ਼ਰ ਨੂੰ ਪਾ ਨਹੀਂ ਸਕਦੇ। ਇੱਥੇ ਥੋੜ੍ਹਾ ਪਾਠ ਭੇਦ ਆ, ਸੰਪਰਦਾਵਾਂ ਦੇ ਵਿੱਚ ਪਾਠ ਅਨੂਪਨ ਪਾਵੋ ਕੀਤਾ ਜਾਂਦਾ, ਜਿਸ ਦਾ ਅਰਥ ਹੈ ਕਿ ਹੋਰ ਕੋਈ ਫੁੱਲ ਵਗੈਰਾ ਨਹੀਂ ਹਨ ਜਿਨ੍ਹਾਂ ਦੇ ਸਦਕਾ ਅਸੀਂ ਉਪਮਾ ਤੋਂ ਰਹਿਤ ਪਰਮੇਸ਼ਰ ਨੂੰ ਪਾਵੀਏ। ਸੋ ਰਹਾਉ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੈਂ ਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਮੈਂ ਲਾਗਰ ਬੇਰੇ ਹੈ ਭੁਯੰਗਾ, ਅਰਥਾਤ ਕਿ ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਕੁਝ ਲੋਕ ਉਸ ਪਰਮੇਸ਼ਰ ਜੀ ਦੇ ਨਿਮਿਤ ਮਾਲਾਗਰ ਅਰਥਾਤ ਕਿ ਮਲਿਆਗਿਰੀ ਪਹਾੜ ਦੇ ਉੱਪਰ ਸਥਿਤ ਚੰਦਨ ਦਾ ਚੜਾਵਾ ਚੜਾਉਣਾ ਕਰਦੇ ਹਨ, ਪਰੰਤੂ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਚੰਦਨ ਦੇ ਬੂਟਿਆਂ ਨੂੰ ਤਾਂ ਭਾਈ ਸੱਪਾਂ ਨੇ ਵਲੇਟੇ ਮਾਰੇ ਹੋਏ ਹਨ। ਮਹਾਰਾਜ ਕਹਿੰਦੇ ਮੈਂ ਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸਹਿ ਇਕ ਸੰਗਾ। ਬਿਖ ਅੰਮ੍ਰਿਤ ਬਸਹਿ ਇਕ ਸੰਗਾ, ਅਰਥਾਤ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਕੁਝ ਲੋਕ ਉਸ ਪਰਮੇਸ਼ਰ ਜੀ ਦੇ ਨਿਮਿਤ ਅੰਮ੍ਰਿਤ ਅਥਵਾ ਜਲ ਦਾ ਚੜਾਵਾ ਚੜਾਉਣਾ ਕਰਦੇ ਹਨ, ਪਰੰਤੂ ਜਿੱਥੋਂ ਤੱਕ ਅੰਮ੍ਰਿਤ ਦਾ ਸੰਬੰਧ ਹੈ, ਮਹਾਰਾਜ ਕਹਿੰਦੇ ਬਿਖ ਅਤੇ ਅੰਮ੍ਰਿਤ ਅਰਥਾਤ ਜ਼ਹਿਰ ਤੇ ਅੰਮ੍ਰਿਤ ਦੋਵੇਂ ਸਮੁੰਦਰ ਦੇ ਵਿੱਚ ਇੱਕੋ ਥਾਂ ਹੀ ਵਸਦੇ ਹਨ। ਪੌਰਾਣਿਕ ਕਥਾਵਾਂ ਦੇ ਮੁਤਾਬਕ ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਜਿਵੇਂ ਦੇਵਤਿਆਂ ਔਰ ਰਾਖਸ਼ਾਂ ਨੇ ਰਲ ਕੇ ਖੀਰ ਸਮੁੰਦਰ ਨੂੰ ਰਿੜਕਣਾ ਕੀਤਾ ਸੀ, ਮੰਦਰਾਚਲ ਪਰਬਤ ਨੂੰ ਬਾਸ਼ਕੀ ਨਾਗ ਦਾ ਨੇਤਰਾ ਪਾ ਕੇ, ਤੇ ਜਿਹੜੇ ਸਰੋਵਰ ਦੇ ਵਿੱਚੋਂ, ਸਮੁੰਦਰ ਦੇ ਵਿੱਚੋਂ ਜਿਹੜਾ ਅੰਮ੍ਰਿਤ ਦਾ ਕੁੰਭ ਲੈ ਕੇ ਧਨੰਤਰ ਵੈਦ ਨਿਕਲਿਆ ਸੀ, ਉਸੇ ਦੇ ਵਿੱਚੋਂ ਹੀ ਕਾਲਕੂਟ ਜ਼ਹਿਰ ਨਿਕਲਿਆ ਸੀ। ਸੋ ਇਸ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਪਵਿੱਤਰ ਕਿਵੇਂ ਹੋਇਆ ਭਾਈ? ਜਿੱਥੋਂ ਅੰਮ੍ਰਿਤ ਨਿਕਲਿਆ ਸੀ ਉੱਥੋਂ ਹੀ ਤਾਂ ਜ਼ਹਿਰ ਨਿਕਲਿਆ ਸੀ, ਜਿਹੜਾ ਸ਼ਿਵ ਨੇ ਆਪਣੇ ਕੰਠ ਦੇ ਵਿੱਚ ਧਾਰਨ ਕੀਤਾ ਸੀ। ਸੋ ਭਾਈ ਬਿਖ ਔਰ ਅੰਮ੍ਰਿਤ ਵੀ ਇੱਕੋ ਥਾਂ ਹੀ ਵਸਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਧੂਪ ਦੀਪ ਨੈਬੇਦਹ ਬਾਸਾ, ਕੈਸੇ ਪੂਜ ਕਰਹਿ ਤੇਰੀ ਦਾਸਾ। ਧੂਪ ਦੀਪ ਨੈਬੇਦਹ ਬਾਸਾ, ਅਰਥਾਤ ਕਿ ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਕੁਝ ਲੋਕ ਉਸ ਪਰਮੇਸ਼ਰ ਜੀ ਦੀ ਪੂਜਾ ਹਿੱਤ ਧੂਪ ਧਖਾਉਣੀ ਕਰਦੇ ਹਨ, ਕੁਝ ਲੋਕ ਦੀਪ ਅਰਥਾਤ ਦੀਵਾ ਜਗਾਉਣਾ ਕਰਦੇ ਹਨ ਅਤੇ ਨੈਵੇਦ ਅਰਥਾਤ ਕਿ ਭੋਜਨ ਵਗੈਰਾ ਨਿਵੇਦਨ ਅਰਥਾਤ ਅਰਪਣ ਕਰਦੇ ਹਨ। ਪਰੰਤੂ ਇਹਨਾਂ ਸਾਰੀਆਂ ਚੀਜ਼ਾਂ ਦੀ ਵਾਸ਼ਨਾ ਤਾਂ ਮਹਾਰਾਜ ਕਹਿੰਦੇ ਉਸ ਪਰਮੇਸ਼ਰ ਜੀ ਤੋਂ ਪਹਿਲਾਂ ਇਹਨਾਂ ਨੂੰ ਦਿਖਾਉਣੇ ਵਾਲਾ ਜਾਂ ਤਿਆਰ ਕਰਨੇ ਵਾਲਾ ਹੀ ਲੈ ਲੈਂਦਾ ਭਾਈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਕੈਸੇ ਪੂਜ ਕਰਹਿ ਤੇਰੀ ਦਾਸਾ, ਅਰਥਾਤ ਕਿ ਹੇ ਸੁਆਮੀ ਜੀ, ਅਸੀਂ ਤੁਹਾਡੇ ਦਾਸ, ਤੁਹਾਡੀ ਸੇਵਾ ਭਲਾ ਕਿਹੜੇ ਤਰੀਕੇ ਦੇ ਨਾਲ ਕਰੀਏ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਮਹਾਰਾਜ ਉਸ ਪਰਮੇਸ਼ਰ ਜੀ ਦੀ ਅਸਲ ਪੂਜਾ ਦੀ ਜੁਗਤੀ ਦੱਸਣ ਲੱਗੇ ਹਨ। ਮਹਾਰਾਜ ਕਹਿੰਦੇ ਤਨ ਮਨ ਅਰਪਉ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਤਨ ਮਨ ਅਰਪਉ ਪੂਜ ਚਰਾਵੋ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਆਪਣਾ ਤਨ ਤੇ ਮਨ ਵਗੈਰਾ ਅਰਪਣ ਕਰਨਾ ਕਰਦਾ ਹਾਂ ਅਤੇ ਆਪਣਾ ਇਹੀ ਸਭ ਕੁਝ ਤੁਹਾਡੀ ਪੂਜਾ ਵਜੋਂ ਚੜਾਵਾ ਚੜਾਉਣਾ ਕਰਦਾ ਹਾਂ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਨੇ ਗੁਰ ਪ੍ਰਸਾਦ ਨਿਰੰਜਨ ਪਾਵੋ, ਅਰਥਾਤ ਕਿ ਇਸ ਤਰੀਕੇ ਦੇ ਨਾਲ ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹੇ ਮਾਇਆ ਤੋਂ ਰਹਿਤ ਪਰਮੇਸ਼ਰ ਨਿਰੰਜਨ ਜੀ, ਮੈਂ ਤੁਹਾਨੂੰ ਪਾਉਣਾ ਕਰਦਾ ਹਾਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਪੂਜਾ ਅਰਚਾ ਆਹੇ ਨ ਤੋਰੀ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਥੋਂ ਕਰਮੀ ਕਾਂਡੀ ਲੋਕਾਂ ਦੇ ਕੋਲ ਆਪਣੇ ਤਨ ਔਰ ਮਨ ਦੇ ਅਰਪਣ ਵਾਲੀ ਤੁਹਾਡੀ ਅਸਲ ਪੂਜਾ ਤਾਂ ਹੋ ਹੀ ਨਹੀਂ ਸਕਦੀ, ਸਾਡੀ ਅਸ ਤੁਹਾਡੀ ਅਸਲ ਪੂਜਾ ਹੁੰਦੀ ਨਹੀਂ ਸਾਡੇ ਕੋਲੋਂ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਕਹਿ ਰਵਿਦਾਸ ਕਵਨ ਗਤ ਮੋਰੀ, ਅਰਥਾਤ ਕਿ ਆਪਣੇ ਬਚਨ ਦੇ ਅਖੀਰ 'ਚ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਅਸਲੀ ਪੂਜਾ ਤੋਂ ਬਗੈਰ ਸਾਡੀ ਦੁਨਿਆਵੀ ਜੀਵਾਂ ਦੀ ਭਲਾ ਕੀ ਹਾਲਤ ਹੋਵੇਗੀ? ਭਾਵ ਕਿ ਨਾਮ ਤੋਂ ਬਗੈਰ ਸਾਡੀ ਹਾਲਤ ਬਹੁਤ ਬੁਰੀ ਹੋਵੇਗੀ ਪਾਤਸ਼ਾਹ ਜੀ। ਸੋ ਮਹਾਰਾਜ ਕਹਿੰਦਾ, ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।